ਕੇ ਆਪਣਾ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਠੀਕ ਹੈ ਜੀ। ਉਹ ਤੋਂ ਪਹਿਲਾਂ ਜੀ ਸਾਡੀ ਬਹੁਤ ਹੀ ਸਤਿਕਾਰਯੋਗ ਜੀ, ਤੁਹਾਡੇ ਪਿੰਡ ਦੇ ਜੰਪਲ ਜੀ ਨਿਰਮਲ ਸਿੱਧੂ ਸਾਹਿਬ ਜੀ, ਸੋ ਇੱਕ ਤਾੜੀ ਹੋ ਜਾਏ ਜੀ, ਉਹਨਾਂ ਨੂੰ ਮੈਂ ਪੇਸ਼ ਕਰਨ ਲੱਗਿਆ ਜੀ। ਤਾੜੀ ਵੀ ਜੱਜ ਕੇ ਹੋਣੀ ਚਾਹੀਦੀ ਹੈ ਜੀ ਸਰ।
ਹੈਲੋ, ਫਰੰਟ ਖੋਲ ਦਿਓ ਥੋੜਾ ਜਿਹਾ ਵੀਰੇ, ਫਰੰਟ ਖੋਲ ਦਿਓ। ਪੁਰਾਣੇ ਪਾਪੀ ਆਵਾਜ਼ ਘੱਟ ਆ ਰਹੀ ਹੈ ਤੋਂ ਖੋਲ ਦਿਓ ਥੋੜਾ, ਸ਼ਾਰਪਨੈਸ ਜਾ ਰਿਹਾ ਥੋੜੀ ਜਿਹੀ, ਉਹ ਦੂਜੀ ਕਰ ਲਓ, ਖੋਲ ਦਿਓ ਥੋੜੀ ਜਿਹੀ। ਸਭ ਤੋਂ ਪਹਿਲਾਂ ਅੱਜ ਦੇ ਕ੍ਰਿਕਟ ਟੂਰਨਾਮੈਂਟ ਦੇ ਫਾਈਨਲ ਦੇ ਵਿੱਚ ਜਿੰਨੇ ਵੀ ਸਾਡੇ ਸਤਿਕਾਰਯੋਗ ਸੱਜਣ, ਬਜ਼ੁਰਗ, ਸਾਡੇ ਬੱਚੇ ਔਰ ਖਾਸ ਕਰਕੇ ਸਾਡੇ ਇਸ ਇਲਾਕੇ ਦੀ ਮਹਾਨ ਹਸਤੀ ਸਰਦਾਰ ਕੁਲਤਾਰ ਸਿੰਘ ਜੀ ਬਰਾੜ ਸਾਹਿਬ ਔਰ ਸਾਡੇ ਸਰਪੰਚ ਸਾਹਿਬ ਪਿੰਡ ਟਹਿਣੇ ਦੇ, ਉਹ ਇੱਥੇ ਬਿਰਾਜਮਾਨ ਨੇ। ਮੈਂ ਚਾਹੂੰਗਾ ਕਿ ਇੱਕ ਵਾਰੀ ਔਰ ਅਨੂ ਪ੍ਰਤਾਪ ਸਿੰਘ ਜੀ ਬਰਾੜ ਔਰ ਬਲਕਾਰ ਸਿੰਘ ਜੀ ਬਰਾੜ, ਇਲਾਕਾ ਹੀ ਬਰਾੜਾਂ ਦਾ, ਬਰਾੜਾਂ ਦੇ ਨਾਂ ਤੇ ਤਾੜੀ ਮਾਰ ਦਿਓ ਕਰੀ ਯਾਰ। ਮੈਂ ਪਿੱਛੇ ਤਕਰੀਬਨ ਤੀਹ ਸਾਲ ਤੋਂ ਬਰਾੜ ਸਾਹਿਬ ਜਲੰਧਰ 'ਚ ਹੀ ਰਿਹਾ ਤੇ ਉੱਥੇ ਤਰਸ ਜਾਈਦਾ ਸੀਗਾ ਬਰਾੜ। ਜਦੋਂ ਕਿਸੇ ਦਾ ਅਚਾਨਕ ਕਿਤੇ ਲੱਖਾਂ ਕਰੋੜਾਂ ਵਿੱਚੋਂ ਇੱਕ ਬਰਾੜ ਆਉਂਦਾ ਸੀ ਤੇ ਉਦੋਂ ਪੁੱਛੀਦਾ ਤੁਹਾਡਾ ਪਿੰਡ ਕਿਹੜਾ? ਇੱਕੋ ਹੀ ਪਿੰਡ ਹੈ ਦੁਆਬੇ ਦੇ ਵਿੱਚ ਜਿੱਥੇ ਬਰਾੜਾਂ ਦੇ ਘਰ ਹੈ ਜਾਂ ਬਰਾੜ ਰਹਿੰਦੇ, ਨਹੀਂ ਤਾਂ ਬਰਾੜ ਸਾਰੇ ਹੀ ਇਸ ਇਲਾਕੇ 'ਚ ਰਹਿੰਦੇ ਆ। ਸੋ ਬਰਾੜ ਜ਼ਿੰਦਾਬਾਦ। ਇੱਕ ਵਾਰੀ ਖੁੱਲ ਕੇ ਹੋਰ ਤਾੜੀ ਮਾਰ ਦਿਓ ਯਾਰ। Thank you ਜੀ। ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਪਿੰਡ ਦੇ ਵਿੱਚ ਜਿਸ ਮਿੱਟੀ ਦੇ ਵਿੱਚੋਂ ਮੈਂ ਖੇਡਦਾ, ਹੱਸਦਾ, ਨੱਚਦਾ, ਸਟਰਗਲ ਕਰਦਾ ਬਾਹਰ ਨਿਕਲਿਆ ਔਰ ਉਸ ਮਿੱਟੀ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਤੇ ਅੱਜ ਸਾਡੇ ਬੱਚੇ, ਸਾਡੇ ਨੌਜਵਾਨ, ਕਿਉਂਕਿ ਹਿੰਦੁਸਤਾਨ ਦੇ ਵਿੱਚ ਇਹ ਸਾਡੀ ਕੰਟਰੀ ਐਗਰੀਕਲਚਰ ਕੰਟਰੀ ਹੈ ਦੋਸਤੋ, ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਕਿਤੇ ਮਿੱਟੀ ਨਜ਼ਰ ਨਹੀਂ ਆਊਗੀ। ਉੱਥੇ ਮਿੱਟੀ ਨਹੀਂ ਹੈ, ਇਸ ਕਰਕੇ ਮਸ਼ੀਨਾਂ ਬਣਾਉਣੀਆਂ ਪਈਆਂ। ਉੱਥੇ ਮਿੱਟੀ ਨਹੀਂ ਹੈ, ਇਸ ਕਰਕੇ ਬਾਹਰੋਂ ਅਨਾਜ ਖਰੀਦਣਾ ਪੈਂਦਾ। ਲੇਕਿਨ ਸਾਡੀ ਜਿਹੜੀ ਇਹ ਕੰਟਰੀ ਹੈ, ਮਿੱਟੀ ਦੇ ਵਿੱਚੋਂ ਸਾਨੂੰ ਬਹੁਤ ਕੁਝ ਸੋਨਾ ਵੀ ਮਿਲਦਾ ਹੈ, ਹੀਰੇ ਵੀ ਮਿਲਦੇ ਹੈ, ਖਾਣ ਨੂੰ ਵੀ ਮਿਲਦਾ ਹੈ। ਸੋ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਮੇਰੇ ਪਿੰਡ ਦੇ ਯੰਗਸਟਰ, ਮੇਰੇ ਪਿੰਡ ਦੇ ਮੁੰਡੇ, ਜੇ ਮੈਂ ਨਾਂ ਲੈਣ ਲੱਗਿਆ ਤੇ ਬਹੁਤ ਟਾਈਮ ਲੱਗ ਜਾਣਾ ਹੈ। ਧਨਵੰਤ ਮੇਰਾ ਵੀਰ ਔਰ jagdev tehna, ਇਹਨਾਂ ਮੁੰਡਿਆਂ ਦੀ ਬਹੁਤ ਜ਼ਿਆਦਾ ਜੱਦੋ-ਜਹਿਦ ਔਰ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਇਹ ਜਿਹੜਾ ਅੱਜ ਆਪਾਂ ਇੱਥੇ ਫਾਈਨਲ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ। ਪੰਜ ਦਿਨ ਤੋਂ ਮੈਂ ਪਹਿਲੇ ਦਿਨ ਵੀ ਮੈਂ ਇੱਥੇ ਆਇਆ ਸੀਗਾ। ਸੋ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਗੱਲ ਹੈ, ਬਹੁਤ ਹੀ ਅੱਛੀ ਗੱਲ ਹੈ, ਕਿਉਂਕਿ ਅੱਜ ਜ਼ਮਾਨਾ ਜਿਹੜਾ ਬਹੁਤ ਬੁਰਾ ਦੌਰ ਚੱਲ ਰਿਹਾ ਹੈ ਔਰ ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਉੱਤੇ ਨਸ਼ਿਆਂ ਦਾ ਜੰਜਾਲ ਹੈ। ਸਾਨੂੰ ਵੈਸੇ ਹੀ ਲੱਗਦਾ ਪੰਜਾਬ 'ਚ ਨਸ਼ੇ ਬਹੁਤ ਆ ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ, ਪਰ ਤੁਸੀਂ ਕੈਨੇਡਾ 'ਚ ਜਾਓ, ਤੁਸੀਂ ਅਮਰੀਕਾ 'ਚ ਜਾਓ, ਗੋਰਿਆਂ ਕੋਲੇ ਆਪਣੇ ਘਰ ਨਹੀਂ, ਪੁਲਾਂ ਥੱਲੇ ਸੌਂਦੇ ਆ, ਗੱਡੀਆਂ ਵਿੱਚ ਹੀ ਸੌਂਦੇ, ਉੱਥੇ ਹੀ ਖਾਂਦੇ, ਉੱਥੇ ਹੀ ਪੀਂਦੇ, ਉੱਥੇ ਹੀ ਸਾਰਾ ਕੁਝ ਕਰਦੇ ਆ ਗੋਰੇ। ਸੋ ਨਸ਼ੇ ਸਾਰੇ ਪਾਸੇ ਬਹੁਤ ਜ਼ਿਆਦਾ, ਲੇਕਿਨ ਸਾਡੇ ਪੰਜਾਬ ਦੇ ਸਾਨੂੰ ਬਹੁਤ ਜ਼ਿਆਦਾ ਦਿਖਦੇ ਆ। ਇਸ ਕਰਕੇ ਅਸੀਂ ਬੱਚਿਆਂ ਨੂੰ ਬਚਾਉਣਾ ਨਸ਼ਿਆਂ ਤੋਂ, ਔਰ ਇਹ ਬਹੁਤ ਵਧੀਆ ਉਪਰਾਲਾ ਹੈ ਸਾਡੇ ਪਿੰਡ ਦੇ ਨੌਜਵਾਨਾਂ ਦਾ, ਬਾਬਾ ਮੁਨੀ ਜੀ ਦੀ ਕਿਰਪਾ ਦੇ ਨਾਲ ਜਿਹੜਾ ਇਹ ਅਸੀਂ ਨਸ਼ਿਆਂ ਨੂੰ ਇੱਕ ਪਾਸੇ ਕਰਕੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜ ਰਹੇ ਹਾਂ, ਔਰ ਇਹਦੇ 'ਚ ਬਹੁਤ ਸਾਰੇ ਬੱਚਿਆਂ ਨੂੰ ਖਾਣ ਨੂੰ ਵੀ ਮਿਲੂਗਾ, ਪਹਿਨਣ ਨੂੰ ਵੀ ਮਿਲੂਗਾ, ਔਰ ਬਹੁਤ ਜ਼ਿਆਦਾ ਤਰੱਕੀਆਂ ਸਾਡੇ ਪਿੰਡਾਂ ਦੇ, ਸਾਡੇ ਇਲਾਕੇ ਦੇ ਮੁੰਡੇ ਕਰਨਗੇ। ਸੋ ਮੈਂ ਮੈਂ ਨਹੀਂ ਚਾਹੁੰਦਾ ਕਿ ਮੈਂ ਅੱਜ ਗਾਵਾਂ, ਕਿਉਂਕਿ ਸਾਡੇ ਕੋਲ ਮੇਰਾ ਵੀਰ ਬਲਕਾਰ ਅਣਖੀਲਾ, ਕਿਉਂਕਿ ਮੈਂ ਮੁੰਡਿਆਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਪ੍ਰੋਗਰਾਮ ਇੱਥੇ ਕਰਾਓ, ਕਹਿੰਦੇ ਜੀ ਸਾਡੇ ਕੋਲ ਫੰਡ ਨਹੀਂ ਹੈ। ਮੈਂ ਕਿਹਾ ਯਾਰ ਗੱਲ ਕਿਹੜੀ ਹੈ ਫੰਡਾਂ ਦੀ, ਤੁਸੀਂ ਗੱਲ ਕਰੋ ਕਿਹੜਾ ਕਲਾਕਾਰ ਚਾਹੀਦਾ ਤੁਹਾਨੂੰ, ਐਂ ਕਿਹਾ ਸੀਗਾ, ਉਂਗਲ ਕਰੋ ਕਿਹੜਾ ਕਲਾਕਾਰ ਚਾਹੀਦਾ ਮੈਂ ਲੈ ਕੇ ਆਉਂਗਾ, ਤੁਸੀਂ ਪਿੰਡ 'ਚ ਰੌਣਕ ਮੇਲਾ ਲਾਓ, ਲੋਕਾਂ ਨੂੰ ਥੋੜਾ ਐਂਟਰਟੇਨਮੈਂਟ ਵੀ ਹੋਵੇ, ਕਿਉਂਕਿ ਸਾਡੇ ਲੋਕ ਮਨੋਰੰਜਨ ਕਰਨਾ ਚਾਹੁੰਦੇ ਆ। ਸੋ ਇਹਨਾਂ ਨੇ ਫਰਮਾਇਸ਼ ਕੀਤੀ ਹੈ ਕਿ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਜੀ ਉਹਨਾਂ ਨੂੰ ਲੈ ਕੇ ਆਓ। ਸੋ ਮੈਂ ਦੋਸਤਾਂ ਨੂੰ ਫੋਨ ਕੀਤਾ ਔਰ ਉਹਨਾਂ ਨੇ ਕਿਹਾ ਜੀ ਸਾਡਾ ਧੰਨ ਭਾਗ, ਤੁਸੀਂ ਟਹਿਣੇ ਪਿੰਡ 'ਚ ਜਾ ਰਹੇ ਹੋ, ਕਿਉਂਕਿ ਟਹਿਣਾ ਪਿੰਡ ਜਿਹੜਾ ਉਹ ਇਸ ਵਕਤ ਬਹੁਤ ਚਰਚਾ ਦੇ ਵਿੱਚ ਹੈ। ਸੋ ਮੈਂ ਇਹੋ ਚਾਹੂੰਗਾ ਕਿ ਮੈਂ ਬਾਅਦ 'ਚ ਜੇ ਟਾਈਮ ਲੱਗਿਆ ਮੈਂ ਗਾਣਾ ਗਾ ਦੂੰਗਾ, ਮੇਰੇ ਗਾਣੇ ਤੁਸੀਂ ਸੁਣਦੇ ਹੀ ਰਹਿੰਦੇ ਆ, ਆਪਣੀ ਘਰ ਦੀ ਗੱਲ ਹੈ। ਤੇ ਮੈਂ ਬੇਨਤੀ ਕਰੂੰਗਾ ਕਿ ਆਪਾਂ ਜਿਹੜੇ ਆਰਟਿਸਟ ਆਪਾਂ ਇੱਥੇ ਬੁਲਾਏ ਆ, ਅੱਜ ਆਪਾਂ ਇਹਨਾਂ ਨੂੰ ਸੁਣਨੇ ਆ। ਸੋ ਇੱਕ ਵਾਰੀ ਫੇਰ ਬਰਾੜ ਸਾਹਿਬ ਉਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰੂੰਗਾ, ਸਰਪੰਚ ਸਾਹਿਬ ਦਾ, ਮੈਂਬਰ ਸਾਹਿਬਾਨ ਔਰ ਇਸ ਟੀਮ ਦੇ ਜਿੰਨੇ ਵੀ ਮੁੰਡੇ ਆ ਉਹਨਾਂ ਸਾਰਿਆਂ ਦਾ, ਤੇ ਤੁਸੀਂ ਜਿੰਨਿਆਂ ਨੇ ਸਹਿਯੋਗ ਦਿੱਤਾ, ਜਿਨ੍ਹਾਂ ਨੇ ਹਰ ਤਰੀਕੇ ਨਾਲ ਸਹਿਯੋਗ ਦਿੱਤਾ। ਔਰ ਅਗਾਂਹ ਤੋਂ ਮੈਂ ਕੋਸ਼ਿਸ਼ ਕਰੂੰਗਾ ਅਗਰ ਤੁਹਾਡੀ ਰਹਿਮਤ ਦੇ ਨਾਲ, ਤੁਹਾਡੀ ਖੁਆਇਸ਼ ਦੇ ਨਾਲ ਆਪਾਂ ਇਹਨੂੰ ਹੋਰ ਵੀ ਵੱਡੇ ਲੈਵਲ ਤੇ, ਔਰ ਪੀਟੀਸੀ ਤੋਂ ਸਾਡੇ ਵੀਰ ਲੱਕੀ ਭਾਜੀ ਹੋਣੀ ਉਹ ਵੀ ਆਏ ਨੇ, ਜਿਨ੍ਹਾਂ ਨੇ ਅੱਜ ਆਪਣਾ ਜਿਹੜਾ ਪ੍ਰੋਗਰਾਮ ਹੈ ਪੀਟੀਸੀ ਦੇ ਉੱਤੇ ਲੈ ਕੇ ਜਾਣਗੇ, ਔਰ ਬਹੁਤ ਸਾਰੇ ਜਿਹੜਾ ਹੈ ਹੋਰ ਵੀ ਪੱਤਰਕਾਰ ਪ੍ਰੈਸ ਵਾਲੇ ਇੱਥੇ ਆਏ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਟੇਜ ਦੇਊਂਗਾ ਮੈਂ ਬਲਕਾਰ ਬਾਜੀ ਨੂੰ। ਇੱਕ ਵਾਰੀ ਤਾੜੀਆਂ ਮਾਰ ਦਿਓ ਜੀ ਖੁੱਲ ਕੇ ਬਲਕਾਰ ਬਾਜੀ ਨਾਲ।
ਇਹ ਤੁਹਾਡਾ ਬੜੱਪਣ ਹੈ ਜੀ, ਤੁਹਾਡਾ ਪਿਆਰ ਹੈ ਜੀ, ਤੁਸੀਂ ਸਾਡੇ ਮਾਪੇ ਹੋ। ਕਹਿੰਦੇ ਸੂਰਜ ਨੂੰ ਦੀਵਾ ਦਿਖਾਉਣ ਦੀ ਲੋੜ ਨਹੀਂ ਹੁੰਦੀ, ਪਰ ਤੁਹਾਡਾ ਗਿਆ ਸਿਰ ਮੱਥੇ ਜੀ। ਸੋ ਜੀ ਧਾਰਮਿਕ ਗੀਤ ਦਾ ਤੁਸੀਂ ਆਨੰਦ ਮਾਣਿਆ ਸਾਡੀ ਭੈਣ ਜੀ ਬੀਬਾ ਮਣਿੰਦਰ ਗੁਲਸ਼ਨ ਤੋਂ। ਕਿ ਗਾਣੇ ਦਾ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਇੱਕ ਵਾਰ ਉਹਨਾਂ ਸ਼ਹੀਦਾਂ ਦੇ ਨਾਂ ਤੇ। ਕਹਿੰਦੇ ਜੀ ਦਸਵੇਂ ਪਿਤਾ ਜੀ ਨੇ ਪਿਤਾ ਵਾਰ ਕੇ ਆਪਣਾ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਆ ਪੰਜਾਬ ਉਦੋਂ ਪਹਿਲੇ ਨੰਬਰ ਤੇ ਆਉਂਦਾ ਤੇ ਗੱਲ ਚੱਲਦੀ ਕਿਧਰੇ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਨੇ ਐਸੀ ਧਾਕ ਪਾਈ, ਫੌਜ ਡਰਦੀ ਫਿਰੇ ਅਫਗਾਨੀਆਂ ਦੀ। ਤੇ ਮੱਖਣ ਬਰਾੜਾ ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬ ਉੱਠੀ ਸੀ ਬਰਤਾਨੀਆਂ ਦੀ। ਸੋ ਊਧਮ ਸਿੰਘ ਦੀ ਬਾਅਦ ਨਾਲ ਹਾਜ਼ਰੀ ਜਨਾਬ ਬਲਕਾਰ ਅਣਖੀਲਾ ਜੀ।